ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਵੀਰ ਜੀ ਹੁਣਾਂ ਨਾਲ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ।
ਚੱਲ।
ਨੋਰਮਲ ਰੇਟ 'ਚ ਮੱਝਾਂ ਜਿਹੜੀਆਂ ਤੁਹਾਨੂੰ ਅੱਜ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਭਾਈ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9816965751।
ਠੀਕ ਆ। ਤੇ ਆ ਮੱਝ ਤੇ ਆਪਣੀ ਜਿੱਡੀ ਲੈਣਤੀ ਜੀ?
ਹਾਂਜੀ।
ਇਹਦੇ ਬਾਰੇ ਦੱਸ ਦਈਏ ਫਿਰ।
ਇੱਕੋ ਵੀਰ ਜੀ, ਮਤਲਬ ਤੋਕੜੀ ਆ ਹੁੰਦੇ।
ਅੱਛਾ।
ਇਹਨੂੰ ਆ 4 ਤਰੀਕ ਦਾ ਟੀਕਾ ਨਾ ਭਰਾਇਆ ਜਾਂ 4 ਨੂੰ ਕੱਲ ਮਹੀਨਾ ਹੋ ਜਾਣਾ ਪੂਰਾ ਇਹਨੂੰ।
ਠੀਕ ਆ।
ਦੁੱਧ ਕੋਲ ਤੇ ਹੈਗਾ ਸੀ 7 ਤੋਂ ਬਾਹਰ, ਪਰ ਹੁਣ ਦੁੱਧ 6 ਕਿਲੋ ਵਾਲੇ ਕੋਲ ਆਣ ਕੇ ਨੇ ਦਿਲ ਨਹੀਂ ਲਾਇਆ।
ਠੀਕ ਆ।
ਜੀ ਨੇ ਸਾਡੇ ਕੋਲ ਆਣ ਕੇ ਲਾਇਆ ਇਹਨੇ।
ਤੋਰੋ ਫਿਰ ਇਹਨੂੰ ਇੱਕ ਵਾਰੀ।
ਆਮ ਹੀ ਜੀ ਭਾਈ ਝੋਟੀ ਉਧਰ ਹੀ ਝੋਟੀ।
ਬਾਕੀ ਸੋਹਣੀ ਝੋਟੀ ਆ, ਚੰਗੇ ਕੱਦ ਕਾਠ ਵਾਲੀ ਆ।
ਪੂਰੀ ਵੱਡੀ ਹੈ ਭਾਜੀ।
ਤੇ ਚੰਗੇ ਦੁੱਧ ਵਾਲੀ ਆ ਜਿਹੜੀ।
ਦੁੱਧ 17 ਤੋਂ ਪਲੱਸ ਹੀ ਗਈ ਜੇ, 17-18 ਕਿਲੋ ਤੋਂ।
ਆ ਚਿਹਰਾ ਇਹਦਾ ਦੇਖ ਸਕਦੇ ਜੀ। ਲੈ ਜਾਓ ਜੀ।
ਪਰ ਉਹਦਾ ਪਤਾ ਲੱਗਣਾ ਜਿਹੜੇ ਵੀਰ ਨੂੰ ਪਰਖ ਹੋਈ, ਉਹਨੇ ਤਾਂ ਵੇਖਣੀ ਦੁੱਧ ਮੱਝ ਦੁੱਧ ਵਾਲੀ ਹੈ। ਇਹਨੂੰ 4 ਤਰੀਕ ਨੂੰ ਭਾਈ ਮਹੀਨਾ ਹੋਣਾ ਆ, ਇਹ 4 ਨੂੰ ਮਹੀਨਾ ਹੋਣਾ ਇਹਨੂੰ ਬਣੀ ਨੂੰ।
ਠੀਕ ਆ।
ਹਾਂ।
ਤੇ ਥਣ ਇਹਦੇ ਦਿਖਾ ਦਈਏ ਇੱਕ ਵਾਰੀ। ਆਹ ਥਣ ਵੀ ਇਹਦੇ ਲਾਗੇ ਦਾ ਦੇਖ ਸਕਦੇ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਕਿੰਨਾ ਰੱਖਣਾ ਇਹਦਾ ਮੁੱਲ?
ਇਹ ਦੇ ਦਾਂਗੇ ਆਪਾਂ 53,000 ਦੀ।
53,000 ਦੀ।
ਹਾਂ।
ਕਰਨਾ ਵਿੱਚ ਮਾਣ ਤਾਨ ਹੋਰ?
52 ਦੀ ਭਾਈ ਦੇ ਦਾਂਗੇ ਅੱਜ।
ਬਾਕੀ ਇਹ ਆ ਕਿ ਇਹ ਝੋਟੀ ਗਾਂਹ ਤਿਆਰ ਹੁੰਦੀ ਆ ਇਹੋ ਜੀ ਤੇ ਫਿਰ ਚੰਗੇ ਪੈਸੇ ਦੀ ਤਿਆਰ ਹੋਣੀ ਆ।
ਹਾਂ, ਚੱਡਾ ਹੋਊ।
ਚੰਗੇ ਕੱਦ ਕਾਠ ਵਾਲੀ ਆ ਤੇ 52 ਦੀ ਦੇ ਦੋਗੇ, ਬਾਕੀ ਵਿੱਚੋਂ ਕਰ ਦੋਗੇ ਮਾਣ ਤਾਨ।
ਭਾਈ ਕਰ ਦਾਂਗੇ।
ਠੀਕ ਹੈ। ਤੇ ਹੁਣ ਜਿਹੜੀ ਆ ਦੂਸਰੇ ਨੰਬਰ
ਥਣ ਥੁਣ ਵੇਖੋ ਕਿੰਨਾ ਵਧੀਆ ਲੱਗਾ ਹੁਣ ਵੇਖੋ ਲੇਵਾ ਲੂਵਾ। ਸਾਰੀ ਸਾਫ ਹੈ ਸਾਰੀ।
ਠੀਕ ਹੈ। ਤੇ ਜਿਹੜੀ ਆ ਦੂਸਰੇ ਨੰਬਰ ਤੇ ਆ?
ਹਾਂਜੀ, ਇੱਕ ਭਾਈ ਦੁੱਧ ਹੋਊਗਾ ਜੀ 6 ਤੋਂ ਬਾਹਰ।
6 ਕਿਲੋ ਤੋਂ ਬਾਹਰ ਹੀ ਆ ਜਿਹੜਾ।
ਹਾਂ।
ਪੱਕਾ ਦੁੱਧ ਹੈਗਾ 6 ਤੋਂ ਬਾਹਰ?
ਲੀਟਰ ਮਾਰ ਕੇ ਭਾਈ, ਜੇ 6 ਤੋਂ ਘੱਟ ਹੋਵੇ ਤੇ ਬੇਸ਼ੱਕ ਫੋਨ ਕਰੇ ਮੇਰਾ ਭਰਾ।
ਠੀਕ ਆ।
ਹਾਂ।
ਤੋਰ ਦੋ ਫਿਰ ਇਹਨਾਂ ਵੀ। ਕੱਦ ਕਾਠ ਇਹਦਾ ਚੰਗਾ ਵਾ, ਪਰ ਇਹ ਥੋੜੀ ਕਿ ਲਿੱਸੀ ਹੈ।
ਇਹਦੀ ਚਵਾਈ ਮਾੜੀ ਇਹਦੀ ਹੋਣ ਵਾਲੀ ਹੈ।
ਇਹਦੀ ਚਵਾਈ ਕਹਿੰਦੇ ਹੋਣ ਵਾਲੀ ਹੈ।
ਨਾਲੇ ਮੈਂ ਪਤਾ ਲੱਗ ਜੂ ਵੀਰ ਨੂੰ ਕਿੱਦਾਂ ਮਿਲਦੀ ਆ। ਕੋਈ ਭਾੜਾ ਨਹੀਂ, ਕੁਛ ਨਹੀਂ, ਇਦਾਂ ਥੱਲੇ ਬਹਿ ਕੇ ਬਸ।
ਠੀਕ ਆ।
ਹਾਂ। ਮਾੜੀ ਮਰਾ ਦਈਏ ਧਾਰਾਂ ਧੂਰਾਂ ਦੀਆਂ।
ਦਿਖਾ ਦਿਓ ਫਿਰ। ਤੇ ਇਸ ਤਰ੍ਹਾਂ ਵਿੱਚ ਥੱਲੇ ਬਹਿ ਜਾਣਾ।
ਇਦਾਂ ਭਾਈ, ਇਦਾਂ ਹੀ।
ਕੋਈ ਟੀਕਾ ਨਹੀਂ, ਕੋਈ ਭਾੜਾ ਨਹੀਂ। ਤੇ ਇਦਾਂ ਹੀ ਮਿਲ ਪੈਣਾ ਇਹਨੇ।
ਹਾਂਜੀ, ਇਦਾਂ ਹੀ।
ਆਹ ਦੇਖ ਸਕਦੇ ਜਿਹੜੇ ਪਸਮ ਗਈ ਆ ਪੂਰੀ। ਚਵਾ ਦਿਖਾ ਦਈਏ।
ਰੋਜ਼ ਨਹੀਂ ਭਾਈ ਮਾਰਾ ਹੈ।
ਆ ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਿਓ। ਬਾਕੀ ਪਿਛਲੇ ਥਣਾਂ ਦਾ ਵੀ ਚਵਾ ਜਿਹੜਾ ਚੰਗਾ, ਬਾਕੀ ਹੈਗੀ ਜਿਹੜੀ ਠੰਡੀ ਧੀਰੀ ਆ। ਇਹ ਚਵਾ ਹੀ ਆਪਾਂ ਤੁਹਾਨੂੰ ਦਿਖਾਉਂਦੇ ਆ ਕਿ ਬਸ ਕਿੱਦਾਂ ਮਿਲਦੀ ਆ ਤੇ ਇਦਾਂ ਹੀ ਜਿਹੜੀ ਆ ਖਲੋ ਕੇ ਮਿਲਦੀ, ਕੋਈ ਗਾੜੀ ਪਹਾੜਾ ਨਹੀਂ ਆ।
ਆਹੋ, ਠੀਕ ਹੈ ਭਾਈ। ਹਾਂਜੀ,
ਠੀਕ ਆ। ਚਵਾ ਹੀ ਜਿਹੜਾ ਆਪਾਂ ਤੁਹਾਨੂੰ ਦਿਖਾਇਆ ਬਸ ਇਹਦਾ।
ਨਹੀਂ ਚਵਾ ਨਹੀਂ, ਮੈਂ ਦੁੱਧ ਵੀ ਚੋਦਾ 2, 2.5 ਜਾਂ 3, 3.5 ਕਿਲੋ ਦੁੱਧ ਵੀ ਹੈਗਾ ਜੀ। ਬਾਕੀ ਮਾੜੇ ਮਾੜੇ ਡੋਕੇ ਜਿਹੇ ਰਹਿ ਗਏ ਜੀ।
ਠੀਕ ਆ। ਕਿੰਨਾ ਵੀਰ ਜੀ ਇਹਦਾ ਮੁੱਲ ਫਿਰ?
ਇਹ ਭਾਈ ਜਰਾ 45,000 ਦੀ।
45,000 ਦੀ। ਜੈਸ ਨੋ ਕਰੀਏ ਬਿਲਕੁਲ ਹੀ।
ਹਾਂ, ਜੈਸ ਨੋ ਹੀ 44,000 ਦੀ।
44,000 ਦੀ ਕਿ ਹੋਰ ਕਰਦੀ?
ਹਾਂ, ਪਰ ਵੀਰ ਜੀ ਵੇਖੋ, ਸੀਲ ਦਾ ਨਹੀਂ ਕੋਈ ਮੁੱਲ ਹੈਗਾ ਕੋ।
ਠੀਕ ਆ।
ਜੇ ਕਿਸੇ ਦੇ ਘਰ ਜਾ ਕੇ ਲੱਤ ਮਾਰ ਜੇ ਨਾ, ਤਾਂ ਵੀ ਕੋਈ ਵੀਰ ਫੋਨ ਕਰਦੇ ਵੀਰ।
ਅੱਛਾ ਅੱਛਾ, ਠੀਕ ਆ।
ਹਾਂਜੀ
ਤੇ ਦੁੱਧ 6 ਕਿਲੋ ਹੈਗਾ ਪੱਕਾ?
ਭਾਜੀ, ਛਿਆਂ ਤੋਂ ਦੁੱਧ ਬਾਹਰ ਹੋਊਗਾ ਇਹ। ਦੁੱਧ ਸੱਤਾਂ ਦੇ ਲੱਗ ਜਾਗੇ ਆਪਾਂ, ਪਰ 6 ਕਰਕੇ ਦੇਵਾਂਗੇ।
ਅੱਛਾ, ਠੀਕ ਹੈ ਜੀ।
ਹਾਂ, ਕਿਸੇ ਦੇ ਘਰ ਵੱਧ ਨਿਕਲੂ ਜਾ ਕਿਲੋ ਫੇਰ ਆ।
ਤੇ ਹੁਣ ਜਿਹੜੀ ਆ ਮੱਝ ਆ ਗਈ ਤੀਸਰੇ ਨੰਬਰ ਤੇ, ਇਹਦੇ ਕੋਲ ਕਿੰਨਾ ਹੈ ਦੁੱਧ?
ਹਾਂਜੀ, ਇਹ ਕੋ ਦੁੱਧ ਭਾਈ 7 ਕਿਲੋ, ਇਹ ਵੀ ਬਸ ਇਦਾਂ ਹੀ ਡਰਦੀ ਬੜਾ ਕੋ ਆਹੋ, ਇਹ ਵੀ ਇਦਾਂ ਹੀ ਬਸ।
ਅੱਛਾ, ਇਹ ਵੀ ਇਸ ਤਰ੍ਹਾਂ ਹੀ ਆ।
ਆਹੋ, ਇਧਰ ਧਾਰ ਲੈਂਦੀ ਆਹੋ ਆਹੋ, ਇਧਰ ਹੋ।
ਬਾਕੀ ਮੂੰਹ ਮੱਥੇ ਦੀ ਇਹ ਵੀ ਸੋਹਣੀ ਆ। ਹਾਂ, ਦੇਖ ਸਕਦੇ ਇਸ ਤਰ੍ਹਾਂ ਹੀ ਇਹ ਵੀ ਧਾਰ ਤੇ ਹੀ ਆ ਜਿਹੜੀ।
ਹਾਂ, ਆਹੋ, ਇਹਨੂੰ ਕੋਈ ਟੀਕਾ ਨਹੀਂ, ਕੋਈ ਭਾੜਾ ਨਹੀਂ ਹੁਣ।
ਠੀਕ ਆ। ਤੇ ਇਹਦੇ ਕੋਲ ਦੁੱਧ?
ਇਹ ਕੋ ਦੁੱਧ ਭਾਈ 7 ਤੋਂ 7 ਕਿਲੋ ਤੁਸੀਂ ਲਾਓ, ਲੀਟਰ ਵਾਲਾ ਹੋਊਗਾ।
ਤੋਰੋ ਹਾਂ ਫਿਰ ਇਹਨੂੰ ਇੱਕ ਵਾਰੀ।
ਪਰ ਇਹ ਡਰਦੀ ਬੜਾ ਥੋੜਾ, ਡਰੀ ਜਾਂਦੀ ਆ।
ਥੋੜਾ ਇਸ ਤਰ੍ਹਾਂ ਡਰਦੀ ਆ, ਕਈ ਵਾਰੀ ਪਸ਼ੂ ਜਿਹੜਾ ਬਾਹਰਲੇ ਬੰਦੇ ਤੋਂ ਵੀ ਡਰ ਜਾਂਦੇ।
ਹਾਂ, ਨਹੀਂ ਦੱਸਾਂ ਡਰਦੀ ਕਿਉਂ ਜੇ?
ਹਾਂਜੀ।
ਇਹਨੂੰ ਆਪਾਂ ਇੱਕ ਦੋ ਦਿਨ ਟੀਕਾ ਲਾਇਆ ਸੀ।
ਅੱਛਾ,
ਹਾਂ, ਇਹ ਤਾਂ ਕਰਕੇ ਥੋੜਾ ਡਰਦੀ ਏ।
ਠੀਕ ਆ। ਬਾਕੀ ਮੂੰਹ ਮੱਥੇ ਦੀ ਇਹ ਵੀ ਸੋਹਣੀ ਆ।
ਆਹੋ, ਇਹ ਨੀ ਜਿਹਨੂੰ ਜਿੱਥੇ ਮਰਜ਼ੀ ਥੱਲੇ ਬਹਿ ਜਾਓ। ਆਹੋ, ਇਹ ਨੀ ਕੋਈ ਲੱਤਾਂ ਮਾਰ ਖਲੋਤਾ ਹੋਇਆ। ਆਹੋ ਆਹੋ, ਇੱਦਾਂ ਬਹਿ ਜਾਓ ਭਾਈ ਥੱਲੇ ਦੇ।
ਠੀਕ ਆ। ਤੇ ਆਹ ਦੇਖ ਸਕਦੇ ਹਵਾਨਾ ਇਹਦਾ। ਤੇ ਇਹਦਾ ਕਿੰਨਾ ਮੁੱਲ ਰੱਖਣਾ ਵੀਰ ਜੀ ਫਿਰ?
ਇਹ ਭਾਈ ਦਵਾਂਗੇ 53,000 ਦੀ।
53,000 ਦੀ।
ਹਾਂ, ਇਹ ਚੋਂ ਭਾਈ 2-400 ਦਾ ਮਾਨਤਾਨ ਦੱਸਾਂ ਕਿਉਂ?
ਵਿੱਚੋਂ ਕਰਨਾ ਮਾਣ ਤਾਨ ਹੋਰ? ਅੱਛਾ
ਇਹ ਪਹਿਲੋਂ ਵੀਰ ਕਿਸੇ ਨੇ ਦੋਵੇਂ ਮਹੀਆਂ ਲਈਆਂ ਸੀ, ਉਹਦੀਆਂ ਜਿਹੜੀ ਆਪਾਂ ਚਵਾਈ ਕੀਤੀ ਦੀ ਇਹ ਵਾਲੀ ਮੱਝ ਸਾਈ ਪਾਈ ਉਹਨੇ 1000 ਰੁਪਈਆ।
ਅੱਛਾ ਅੱਛਾ
ਮੁੜ ਕੇ ਆਂਦਾ ਭਾਈ ਮੈਂ ਤੂੜੀ ਬਣਾਉਣ ਡਿਆ, ਮੇਰੇ ਕੋਲ ਪੈਸੇ ਨਹੀਂ, ਤੇ ਸਾਡੀਆਂ ਮਈਆਂ ਕੱਲ ਪਰਸੋਂ ਦੀ ਵਿਕੀਆਂ ਹਿਸਾਬ ਨਾਲ। ਇਹ ਪਰਸੋਂ ਦੀ ਵੀਡੀਓ ਕੱਲ ਪਾਈ ਪਰਸੋਂ, ਉਹ ਚ ਡੰਗਰ ਵਿਕੇ।
ਅੱਛਾ, ਠੀਕ ਹੈ।
ਮੁੜ ਕੇ ਅਸੀਂ ਉਹ ਸਾਈ ਦਿਹਾੜੀ ਉਹਨੂੰ ਉਡੀਕਦੇ ਰਹੇ, ਫੋਨ ਆਏ ਭਾਈ ਵੇਗੀਆਂ ਵੇਗੀਆਂ ਵੇਗੀਆਂ।
ਹਾਂਜੀ ਹਾਂਜੀ,
ਇਹ ਲਾਉਂਦੀ ਟੀਕਾ ਉਦਣ, ਪਰ ਹੁਣ ਪਹਾੜੀ ਤੇ ਆ ਗਈ ਆ।
ਠੀਕ ਹੈ। ਅੱਛਾ, ਠੀਕ ਹੈ।
ਪਰ ਕਿਸੇ ਦੇ ਘਰ ਜਾ ਕੇ ਫਿਰ ਦਿਹਾੜੀ ਟੀਕਾ ਲਵਾ ਸਕਦੀ ਆ।
ਠੀਕ ਹੈ।
ਡਰਦੀ ਤਾਂ ਜੇ ਮਾਰਿਆ ਤਾਂ ਡਰੀ ਜਾਂਦੀ ਥੋੜਾ ਜਿਹਾ।
ਠੀਕ ਹੈ।
ਲੈ ਜਾ ਵੀਰ ਜੀ। ਤੇ ਇਹਦਾ ਕਿੰਨਾ ਮੁੱਲ ਰੱਖਣਾ ਫਿਰ?
ਇਹ ਭਾਈ 53,000 ਦੀ ਤੁਹਾਨੂੰ ਕਿਹਾ ਦੇ ਦਾਂਗੇ।
ਠੀਕ ਹੈ, ਤੇ ਆ ਗਾਂ ਜਿਹੜੀ?
ਹਾਂ, ਗਾਂ ਕੋ ਦੁੱਧ ਹੋਊਗਾ ਅੱਠਾਂ ਦੇ ਲੱਗ ਜਗੇ, ਪਰ ਬਸ 7 ਕਿਲੋ ਕਰਕੇ ਦਵਾਂਗਾ ਗਾਂ ਦਾ ਦੁੱਧ।
ਠੀਕ ਹੈ। ਗਾਂ ਇਹ ਆ ਕਿ ਸਾਂਭੀ ਘੱਟ ਆ ਕਿਸੇ ਨੇ।
ਸਾਂਭੀ ਕਰਦਾ ਵੇਖੋ, ਬਾਕੀ ਇਹ ਨਹੀਂ ਆ ਕੋਈ ਉਦਾਂ ਦੀ ਹੈ। ਦੇਖੋ ਲੈ, ਸੀਲ ਹੈ, ਠੰਡੀ ਧੀਰੀ, ਵੰਗੇ ਤੋਂ ਬਿਨਾਂ ਮਿਲਦੀ ਜੇ ਵੀ।
ਠੀਕ ਹੈ।
ਇਹਨੂੰ ਕੋਈ ਵੰਗਾ ਵੁੰਗਾ ਨਹੀਂ, ਉਦਾਂ ਹੀ।
ਤੋਰ ਦੋ ਫਿਰ ਇਹਨਾਂ ਵੀ।
ਹਾਂ, ਸੋਹਣੀ ਕਿਹੜੀ ਪਹਿਲਾ ਸੂਆ ਜੇ ਵੈੜ।
ਇਹ ਆ ਕਿ ਸਾਂਭੀ ਕਿਸੇ ਨੇ ਘੱਟ ਆ।
ਇੱਕ ਸਾਂਭੀ ਕੀ ਘੱਟ ਹੈ ਸਾਡੇ ਕੋਲ ਨੇ, ਕੱਲ ਦਾ ਹਰਿਆ ਹਰਿਆ ਖਾਂਦੀ ਆਈ ਹੈ ਜਿੱਥੋਂ ਲਈ ਸੀ।
ਠੀਕ ਆ।
ਸਾਡੇ ਕੋਲ ਹਰਿਆ ਨਹੀਂ ਹੈਗਾ, ਤੂੜੀ ਪਾਉਂਦੇ ਜੇ।
ਲੈ ਵੀਰ ਜੀ ਬੰਦ।
ਦੁੱਧ ਵੀਰ ਜੀ ਕੋ ਅੱਠਾਂ ਤੋਂ ਅੰਦਰ ਹੀ ਆਪਾਂ ਗਿਣ ਕੇ ਦਵਾਂਗੇ।
ਠੀਕ ਆ।
ਹਾਂ, ਤੇ ਚੁਆ ਗਲਤ ਹੋਵੇ, ਭੂਰ ਛੱਟਾ ਵੰਗੇ ਤੋਂ ਬਿਨਾਂ ਮਿਲਦੀ ਏ।
ਠੀਕ ਆ।
ਹਾਂਜੀ,
ਤੇ ਥਣ ਥੁਣ ਪੂਰੇ ਜੀ ਬਿਲਕੁਲ?
ਮੈਂ ਨਾ ਕੋਈ ਘਾਟ ਵਾਧ, ਕੋਈ ਭੂਰ ਛੱਟਾ ਹੋਵੇ ਉਹਦੀ ਗਰੰਟੀ ਹੈ, ਕੋਈ ਥਣ ਵੀ ਘੱਟ ਹੋਵੇ ਤੇ।
ਤੇ ਮੁੱਲ ਇਹਦਾ ਫਿਰ?
ਇਹ ਦੇ ਦਾਂਗੇ 15.5 ਦੀ।
15.5 ਦੀ। ਵਿੱਚੋਂ ਕਰਨਾ ਮਾਣ ਤਾਨ ਹੋਰ?
ਹਾਂ, 14,500 ਦੀ ਭਾਈ ਦੇ ਦਾਂਗੇ।
ਅੱਛਾ, ਠੀਕ ਆ।
ਹਾਂ ਹਾਂ, ਨਾ ਜੀ, ਬਸ ਹੋਰ ਵਧੀਆ ਵੀਰ, ਆਪਣਾ ਮੇਰਾ ਵੀਰ ਕੋਈ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ? ਬਾਕੀ ਇਹ ਆ ਕਿ ਇੱਥੇ ਆਪਣੀ ਤਸੱਲੀ ਕਰਕੇ ਖੜੋ, ਭਾਵੇਂ ਜ਼ਿਆਦਾ ਦੁੱਧ ਵਾਲੀ ਆ, ਥੋੜੇ ਦੁੱਧ ਵਾਲੀ ਆ, ਆਪਣੀ ਚਵਾਈ ਕਰਕੇ ਮਰਜ਼ੀ ਨਾਲ ਖੜੋ ਜੀ।
ਹਾਂ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।